ਕਲਕੱਤਾ ਦੇ ਵਿੱਚ ਜੋ ਕੁਝ ਵੀ ਵਾਪਰਿਆ, ਉਸ ਦੇ ਨਾਲ ਕਿਤੇ ਨਾ ਕਿਤੇ ਪੂਰਾ ਦੇਸ਼ ਹੈ ਜਿਹੜਾ ਉਹ ਸ਼ਰਮਸਾਰ ਹੈ। ਡਾਕਟਰ ਸੜਕਾਂ ਤੇ ਨੇ, ਕਿਉਂ? ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਇਨਸਾਫ ਦੀ ਮੰਗ ਹੈ ਜਿਹੜੀ ਉਹ ਲਗਾਤਾਰ ਕਰ ਰਹੇ ਨੇ। PGI ਦੇ ਵਿੱਚ ਮੌਜੂਦ ਹਾਂ, ਡਾਕਟਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੀਡੀਆ ਸਾਹਮਣੇ ਬਹੁਤ ਸਾਰੇ ਪੱਖ ਰੱਖੇ ਨੇ। ਡਾਕਟਰ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਜੋ ਘਟਨਾਕ੍ਰਮ ਵਾਪਰਦਾ ਹੈ, ਕਿਤੇ ਨਾ ਕਿਤੇ ਲੋਕਾਂ ਦੀ ਜਾਨ ਬਚਾਉਣ ਵਾਲੇ ਡਾਕਟਰ ਅੱਜ ਆਪਣੀ ਜਾਨ ਦੀ ਸੁਰੱਖਿਆ ਲਈ ਸੜਕਾਂ ਤੇ ਬੈਠੇ?
ਇਹ ਬਹੁਤ ਦੁਖਦਾਈ ਹੈ ਜੀ। ਤੁਸੀਂ ਪਬਲਿਕ ਦੇ ਨਾਤੇ ਸੋਚੋ ਕਿ ਇਹ ਜੇ ਤੁਹਾਡੀ ਸਿਸਟਰ, ਤੁਹਾਡੀ ਭੈਣ ਜਾਂ ਤੁਹਾਡੀ ਕੁੜੀ ਦੇ ਨਾਲ ਹੋਇਆ ਹੁੰਦਾ, ਫੇਰ ਤੁਹਾਨੂੰ ਕਿੰਨਾ ਮਾੜਾ ਲੱਗਿਆ ਹੁੰਦਾ। ਉਹ ਵੀ ਕਿਸੇ ਦੀ ਭੈਣ ਜਾਂ ਕਿਸੇ ਦੀ ਸਿਸਟਰ, ਕਿਸੇ ਦੀ ਬੇਟੀ ਸੀ ਨਾ, ਉਹ ਇਸ ਦੇਸ਼ ਦੀ ਬੇਟੀ ਸੀਗੀ, ਉਹ ਸਾਡੇ ਵਿੱਚੋਂ ਹੀ ਸੀ, ਅਸੀਂ ਤੁਹਾਡੇ ਵਿੱਚੋਂ ਹੀ ਹਾਂ। ਅਸੀਂ ਪਬਲਿਕ ਦੇ ਵਿੱਚੋਂ ਹੀ ਪੜ੍ਹ ਲਿਖ ਕੇ ਆਏ ਹਾਂ, ਅਸੀਂ ਛੋਟੇ ਛੋਟੇ ਸਕੂਲਾਂ ਤੋਂ ਪੜ੍ਹ ਕੇ ਹੁਣ ਇੱਥੇ ਤੱਕ ਪਹੁੰਚੇ ਹਾਂ ਤੇ ਅਸੀਂ ਚਾਹੁੰਦੇ ਹਾਂ ਅਸੀਂ ਤੁਹਾਡੀ ਜਾਨ ਬਚਾ ਸਕੀਏ। ਮੈਂ ਰਾਤ ਦੀਆਂ ਡਿਊਟੀਆਂ ਕਰਕੇ ਆਉਂਦਾ, ਬਹੁਤ ਸਾਰੇ ਮਰੀਜ਼ਾਂ ਦੀਆਂ ਜਾਨਾਂ ਬਚਾਈ ਦੀਆਂ, ਕੁਛ ਮੇਰੇ ਪੇਸ਼ੈਂਟ ਵੈਂਟੀਲੇਟਰ ਤੇ ਨੇ, ਪਰ ਜੇ ਮੈਨੂੰ ਮੇਰੀ ਖੁਦ ਦੀ ਜਾਨ ਦੀ ਸੁਰੱਖਿਆ ਨਹੀਂ ਹੋਊਗੀ, ਜੇ ਸਾਡੀਆਂ ਧੀਆਂ ਭੈਣਾਂ ਨੂੰ ਇੱਥੇ ਬੱਚੀਆਂ ਜਿਹੜੀਆਂ ਕੰਮ ਕਰਦੀਆਂ ਉਹ ਇਸੇ ਡਰ ਵਿੱਚ ਹੀ ਰਹਿਣਗੀਆਂ ਚੌਵੀ ਘੰਟੇ ਕਿ ਸਾਨੂੰ ਕਿਤੇ ਕੋਈ ਹੱਥ ਨਾ ਪਾ ਜੇ, ਸਾਨੂੰ ਸਾਡਾ ਕਿਤੇ ਕੁਛ ਗਲਤ ਨਾ ਹੋ ਜੇ, ਤੇ ਫਿਰ ਉਹ ਕਿਵੇਂ ਆਪਣੀ ਸਰਵਿਸ ਦੇ ਸਕਣਗੀਆਂ?
ਇੱਕ ਪਾਸੇ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਨੇ, ਕਿਸੇ ਵੀ ਸਟੇਟ ਦੀ ਸਰਕਾਰ ਹੋਵੇ, ਇੱਕ ਪਾਸੇ ਉਹ ਕਹਿੰਦੀ ਹੈ ਕਿ ਨੌਜਵਾਨ ਜਿਹੜੇ ਸਾਡੇ ਦੇਸ਼ ਦੇ ਨੇ ਇਹ ਸਾਡਾ ਭਵਿੱਖ ਨੇ, ਇਹ ਨਸਲਾਂ ਜਿਹੜੀਆਂ ਇਸ ਸਮੇਂ ਨੌਜਵਾਨ ਪੀੜ੍ਹੀ ਹੈ ਸਾਡਾ ਭਵਿੱਖ ਹੈ, ਸਾਡੀ ਸਟੇਟ ਦਾ ਭਵਿੱਖ ਹੈ, ਸਾਡੇ ਦੇਸ਼ ਦਾ ਭਵਿੱਖ ਹੈ। ਪਰ ਦੂਸਰੇ ਪਾਸੇ ਉਹ ਇਹ ਵੀ ਤਰਾਸਦੀ, ਪੰਜਾਬ ਦੀ ਜੇਕਰ ਮੈਂ ਗੱਲ ਕਰਦਾ ਤਾਂ ਆਪਾਂ ਕਹਿੰਦੇ ਹਾਂ ਕਿ ਨੌਜਵਾਨੀ ਲਗਾਤਾਰ ਵਿਦੇਸ਼ਾਂ ਵੱਲ ਜਾ ਰਹੀ ਹੈ, ਪਰ ਜੇ ਅਜਿਹੇ ਹਾਲਾਤ ਹੋਣਗੇ ਤਾਂ ਨੌਜਵਾਨੀ ਜਾਏਗੀ ਜਾਏਗੀ।
ਹੁਣ ਅਗਲੀ ਪੀੜ੍ਹੀ ਦੀ ਗੱਲ ਕਰਦੇ ਹਾਂ, ਮੇਰੇ ਇੱਕ ਬੱਚੀ ਹੈ ਜੀ ਛੇ ਮਹੀਨੇ ਦੀ। ਜਦੋਂ ਇਹ ਇੰਸੀਡੈਂਟ ਹੁੰਦਾ ਹੈ, ਹਾਦਸਾ ਹੋਇਆ, ਤਾਂ ਮੇਰੀ ਵਾਈਫ ਮੈਨੂੰ ਪੁੱਛਦੀ ਹੈ ਕਿ ਆਪਾਂ ਆਪਣੀ ਬੱਚੀ ਨੂੰ ਇਸ ਮਾਹੌਲ ਦੇ ਵਿੱਚ ਪਲਣ ਦੇ ਦੇ ਸਕਦੇ ਹਾਂ ਕਿ ਸਾਡੀ ਬੱਚੀ ਕੱਲ੍ਹ ਨੂੰ ਇੱਥੇ ਸੇਫ ਹੋਏਗੀ? ਜੇ ਇਹ ਇੱਦਾਂ ਦਾ ਮਾਹੌਲ ਹੀ ਰਹੇਗਾ ਤੇ ਕਿਉਂ ਇੱਥੇ ਕੋਈ ਰੁਕ ਪਾਏਗਾ? ਅਸੀਂ ਭਾਰਤ ਦੇ ਨਾਗਰਿਕ, ਅਸੀਂ ਇੱਥੇ ਰੁਕਣਾ ਚਾਹੁੰਦੇ ਹਾਂ। ਇਹ ਸਾਡਾ ਦੇਸ਼ ਹੈ, ਅਸੀਂ ਹੱਕ ਨਾਲ ਕਹਿੰਦੇ ਹਾਂ ਸਾਡਾ ਦੇਸ਼ ਹੈ, ਪਰ ਸਾਨੂੰ ਸਾਡੇ ਦੇਸ਼ ਵੱਲੋਂ ਕੁਛ ਤਾਂ ਸੁਰੱਖਿਆ ਚਾਹੀਦੀ ਹੈ ਨਾ ਜੀ। ਮੈਂ ਆਪਣੀ ਬੱਚੀ ਨੂੰ ਇਸ ਦੇਸ਼ ਦੇ ਵਿੱਚ ਪੜ੍ਹਾਉਣਾ ਅਤੇ ਅੱਗੇ ਵਧਾਉਣਾ ਚਾਹੁੰਦਾ, ਪਰ ਤੁਸੀਂ ਮੇਰੀ ਅਤੇ ਉਹਦੀ ਜਾਨ ਦੀ ਕੁਛ ਸੁਰੱਖਿਆ ਦੀ ਜ਼ਿੰਮੇਵਾਰੀ ਤਾਂ ਸਮਝੋ।
ਇੱਕ ਪਾਸੇ ਜਦੋਂ ਅਸੀਂ ਪੋਲੀਟੀਕਲ ਲੋਕਾਂ ਦੀ ਗੱਲ ਕਰਦੇ ਹਾਂ ਤਾਂ ਮੰਤਰੀਆਂ ਦੇ ਨਾਲ, ਐਮਐਲਏਆਂ ਦੇ ਨਾਲ ਬਹੁਤ ਸਾਰੀ ਸੁਰੱਖਿਆ ਨਾਲ ਲੈ ਕੇ ਤੁਰਦੇ ਨੇ ਉਹ। ਉਹਨਾਂ ਦੇ ਘਰਿਆਂ ਘਰਾਂ ਦੇ ਬਾਹਰ ਇੱਕ ਇੱਕ ਬੰਦੇ ਦੇ ਘਰ ਦੇ ਬਾਹਰ ਚਾਰ ਚਾਰ ਪੁਲਿਸ ਮੁਲਾਜ਼ਮ ਤੈਨਾਤ ਨੇ। ਕੀ ਹਸਪਤਾਲਾਂ ਦੇ ਵਿੱਚ ਪੁਲਿਸ ਮੁਲਾਜ਼ਮ ਤੈਨਾਤ ਨਹੀਂ ਕੀਤੇ ਜਾ ਸਕਦੇ?
ਅਸੀਂ ਜਦੋਂ ਵੀ ਕਿਸੇ ਮੰਤਰੀ ਜਾਂ ਕਿਸੇ ਵੀ ਰਾਜਨੇਤਾ ਜਾਂ ਇਹ ਲੈ ਲਓ ਕਿਸੇ ਕੋਰਟ ਵੀ ਜਾਣਾ ਹੁੰਦਾ, ਜਾਂ ਮੈਂ ਖੁਦ ਕਈ ਵਾਰੀ ਸੈਕਟਰੀਏਟ ਗਿਆ ਤੇ ਮੈਨੂੰ ਵੀ ਉਹਨਾਂ ਨੇ ਪੂਰੀ ਸ਼ਨਾਖਤ ਕਰਕੇ ਪੁੱਛਿਆ ਕਿ ਤੁਸੀਂ ਕਿਉਂ ਆਏ ਹੋ। ਕਈ ਵਾਰੀ ਤਾਂ ਮੈਨੂੰ ਥੱਲੋਂ ਹੀ ਮੁੜਨਾ ਪੈ ਗਿਆ, ਚਾਹੇ ਮੈਂ ਆਪਣਾ ਸਹੀ ਮੁੱਦਾ ਵੀ ਲੈ ਕੇ ਗਿਆ। ਕਿਉਂ? ਉੱਥੇ ਉਹਨਾਂ ਨੂੰ ਸਿਕਿਉਰਿਟੀ ਦੀ ਦਰਕਨਾਰ ਹੈ। ਉੱਥੇ ਇੱਕ ਬੰਦੇ ਲਈ ਉਹਨਾਂ ਨੇ ਚਾਰ ਚਾਰ ਪੁਲਿਸ ਵਾਲੇ ਲਾ ਰੱਖੇ ਨੇ। ਹੁਣ ਇੱਥੇ ਮੰਨ ਲਓ ਇਹ PGI ਹਸਪਤਾਲ ਹੈ, ਇੱਥੇ ਸੌ ਤੋਂ ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਡਾਕਟਰ ਕੰਮ ਕਰਦਾ ਹੈ, ਸੋਲਾਂ ਸੌ ਡਾਕਟਰ ਦੀ ਸਾਡੀ ਐਸੋਸੀਏਸ਼ਨ ਹੈ। ਪੂਰੇ ਸੋਲਾਂ ਸੌ ਦੇ ਲਈ ਤੁਸੀਂ ਕਿੰਨੇ ਪੁਲਿਸ ਵਾਲੇ ਲਾਏ ਨੇ? ਤੁਸੀਂ ਇੱਕ ਪੈਰੀਮੀਟਰ ਤੱਕ ਨਹੀਂ ਬਣਾ ਕੇ ਦੇ ਸਕਦੇ ਵੀ ਚੰਗੇ ਹਸਪਤਾਲਾਂ ਨੂੰ ਕਿ ਉੱਥੇ ਲੋਕਾਂ ਦੀ ਸ਼ਨਾਖਤ ਹੋ ਸਕੇ ਤੇ ਅੰਦਰ ਸਿਰਫ ਉਹੀ ਆ ਸਕਣ ਜਿਹੜੀ ਜ਼ਰੂਰਤ ਹੈ। ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਤਾਂ ਹੀ ਤਾਂ ਸੈਂਟਰ ਪ੍ਰੋਟੈਕਸ਼ਨ ਐਕਟ ਦੀ ਮੰਗ ਸਾਨੂੰ ਕਰਨੀ ਪਈ ਹੈ, ਸਾਡੀ ਮਜਬੂਰੀ ਹੈ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਫਿਰ ਕੋਈ ਇੱਦਾਂ ਦਾ ਹਾਦਸਾ ਵਾਪਰੇ। ਅਸੀਂ ਚਾਹੁੰਦੇ ਹਾਂ ਕਿ ਜਿਵੇਂ ਕੋਰਟ ਦੇ ਵਿੱਚ ਇੱਕ ਪੈਰੀਮੀਟਰ ਹੁੰਦਾ, ਜੱਜ ਸਾਹਿਬ ਆਪਣੀ ਸੁਰੱਖਿਆ ਨਾਲ ਆਪਣਾ ਫੈਸਲਾ ਸੁਣਾ ਸਕਦੇ ਨੇ, ਜਿਵੇਂ ਇਹ ਪਾਰਲੀਮੈਂਟ ਦੇ ਵਿੱਚ ਹੁੰਦਾ, ਤੁਸੀਂ ਸੁਰੱਖਿਆ ਨਾਲ ਅੰਦਰ ਬੈਠ ਕੇ ਕਰ ਸਕਦੇ ਹੋ। ਸਾਨੂੰ ਵੀ ਇੱਕ ਸੁਰੱਖਿਅਤ ਮਾਹੌਲ ਤਾਂ ਦਿੱਤਾ ਜਾਵੇ ਨਾ, PGI ਦੇ ਵਿੱਚ ਅਸੀਂ ਸੁਰੱਖਿਆ ਨਾਲ ਕੰਮ ਕਰ ਸਕੀਏ, ਕੋਈ ਸਰਕਾਰੀ ਹਸਪਤਾਲ ਦੇ ਵਿੱਚ ਅਸੀਂ ਸੁਰੱਖਿਆ ਨਾਲ ਕੰਮ ਕਰ ਸਕੀਏ।
ਅਸੀਂ ਬਸ ਤੁਹਾਡੇ ਤੋਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਆਪਦੀ ਜਾਨ ਨੂੰ ਨਾ ਸੋਚੀ ਜਾਈਏ, ਅਸੀਂ ਆਪਦੀ ਕੋਈ ਬੱਚੀ ਆਪਦੀ ਇੱਜ਼ਤ ਨੂੰ ਨਾ ਸੋਚੀ ਜਾਵੇ ਆਪਣਾ ਕੰਮ ਕਰਨ ਵਾਸਤੇ।
PGI ਦੇ ਵਿੱਚ ਵੀ ਮੇਰਾ ਖਿਆਲ ਆ ਬਹੁਤ ਸਾਰੇ ਅਜਿਹੇ ਇਲਾਕੇ ਨੇ ਜਦੋਂ ਰਾਤ ਨੂੰ, ਕਿਉਂਕਿ ਬਹੁਤ ਵੱਡਾ ਇਲਾਕਾ PGI ਦੇ ਦਾਇਰੇ ਦੇ ਅੰਦਰ ਆਉਂਦਾ, ਰਾਤ ਨੂੰ ਬਹੁਤ ਸਾਰੇ ਇਲਾਕੇ ਅਜਿਹੇ ਨੇ ਜਿਹੜੇ ਘੁੱਪ ਹਨੇਰੇ ਦੇ ਵਿੱਚ ਰਹਿੰਦੇ ਨੇ। ਕਿਤੇ ਨਾ ਕਿਤੇ ਬਹੁਤ ਸਾਰੀਆਂ ਲੜਕੀਆਂ, ਬਹੁਤ ਸਾਰੇ ਚਾਹੇ ਮੇਲ ਵੀ ਡਾਕਟਰ ਨੇ, ਕਿਸੇ ਵੀ ਤਰ੍ਹਾਂ ਦੀ ਘਟਨਾ ਵਾਪਰ ਸਕਦੀ ਹੈ, ਕਿਸੇ ਦੇ ਨਾਲ ਵੀ ਕੋਈ ਲੁੱਟ ਖੋਹ ਦੀ ਘਟਨਾ ਹੋ ਸਕਦੀ ਹੈ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਰਾਤ ਨੂੰ ਹਨੇਰਿਆਂ ਦੇ ਵਿੱਚ ਹੀ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਜਿਹੜਾ ਉਹ ਦਿੱਤਾ ਜਾਂਦਾ।
ਹਾਂ, ਇੱਕ ਤਰ੍ਹਾਂ ਦੇਖੀਏ, ਜਿਵੇਂ ਹੁਣ PGI ਹੈਗਾ ਨਾ, ਇੱਕ ਵ- ਐਡਾ ਵੱਡਾ ਇੰਸਟੀਟਿਊਸ਼ਨ ਹੈ, ਇੰਨੀਆਂ ਬਿਲਡਿੰਗਸ, advance cardiac centre, advance eye centre, advance trauma centre, ਇਹਨਾਂ 'ਚ ਰੈਜ਼ੀਡੈਂਟ ਨੂੰ ਰਾਤ ਨੂੰ ਇੱਧਰ ਉੱਧਰ ਜਾ ਕੇ ਮੂਵਮੈਂਟ ਕਰਨੀ ਪੈਂਦੀ ਆ। ਕੋਈ ਕੇਸ ਕਿੱਥੇ ਕਰਨਾ ਪੈਂਦਾ, ਕੋਈ ਐਮਰਜੈਂਸੀ ਆ, ਕੋਈ ਸਿਕ ਪੇਸ਼ੈਂਟ ਆ, ਜਾ ਕੇ ਕੰਸਲਟੇਸ਼ਨ ਤੁਹਾਨੂੰ ਜਾਂ ਜੋ ਵੀ ਹੈਗਾ ਉਹਦੀ ਇਨਵੈਸਟੀਗੇਸ਼ਨ ਭੇਜਣੀ ਹੈਗੀ, ਉਹ ਕਰਨਾ ਪੈਂਦਾ। ਤੇ ਉਸ ਦੇ ਵਿੱਚ ਰਾਤ ਨੂੰ ਅਸੀਂ ਵੀ ਜਾਂਦੇ ਨਾਲ ਉਹਨਾਂ ਦੇ, ਮੇਰੇ ਨਾਲ ਜੂਨੀਅਰ ਰੈਜ਼ੀਡੈਂਟ ਹੁੰਦੇ ਹੈਗੇ, ਬਟ ਜਿੱਥੇ ਤੱਕ ਮੈਂ ਦੇਖਿਆ, ਮੋਸਟਲੀ ਤਾਂ ਮੈਂ ਛੱਡ ਦਿੰਦਾ ਉਹਨਾਂ ਨੂੰ, ਕਦੇ ਨਾਲ ਹੁੰਦਾ, ਬਟ ਮੋਸਟ ਆਫ ਟਾਈਮ ਉਹ ਵਿਚਾਰੇ ਤੁਰ ਕੇ ਜਾਂ ਆਪਣੇ ਇੱਕ ਸਕੂਟਰ ਤੇ ਜਾਂ ਐਕਟਿਵਾ ਤੇ ਜਾਂਦੇ ਆ, ਕਿ ਜਿਹੜਾ ਕਿ ਟੋਟਲੀ ਅਨਸੇਫ ਹੈਗਾ, ਠੀਕ ਹੈ। ਤੋ ਵੀ ਹਮ ਹਾਂ ਅਸੀਂ ਇਹੀ ਡਿਮਾਂਡ ਜਿਹੜੇ ਸਿਕਿਉਰਿਟੀ ਆਫੀਸਰ ਹੈਗੇ ਆ, ਸ- ਅ, ਸਾਡੇ ਡਾਇਰੈਕਟਰ ਸਾਹਿਬ, ਉਹਨਾਂ ਨੂੰ ਇਹੀ ਡਿਮਾਂਡ ਕੀਤੀ ਹੈ ਕਿ ਇੱਕ ਸਿਕਿਉਰਿਟੀ ਜਿਹੜਾ ਮਾਹੌਲ ਹੈ, ਕੁੜੀਆਂ ਨੂੰ, ਲੇਡੀਜ਼ ਨੂੰ, ਚਾਹੇ ਉਹ ਡਾਕਟਰ ਹੈ, ਚਾਹੇ ਨਰਸਿਸ ਹੈਗੀਆਂ, ਪੈਰਾਮੈਡੀਕਲ ਸਟਾਫ, ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਉਹ ਪੇਸ਼ੈਂਟ ਦੇ ਭਲੇ ਲਈ ਸੋਚਣ, ਨਾ ਕਿ ਆਪਣੀ ਸੇਫਟੀ ਬਾਰੇ ਸੋਚੀ ਜਾਣ ਸਾਰਾ ਦਿਨ। ਸੈਕੰਡ ਨੰਬਰ ਤੇ ਇੰਨਾ ਪੇਸ਼ੈਂਟ ਲੋਡ ਹੈਗਾ PGI ਦੇ ਵਿੱਚ, ਇੱਕ ਪੇਸ਼ੈਂਟ ਦੇ ਨਾਲ ਦਸ ਲੋਕ, ਪੰਦਰਾਂ ਲੋਕ ਲੈ ਕੇ ਆ। ਤੁਸੀਂ ਕੁਝ ਵੀ ਮਾੜੀ ਮੋਟੀ ਵੀ ਡਿਲੇ ਕਰਦੇ ਆ ਟ੍ਰੀਟਮੈਂਟ, ਉਹ ਤੁਹਾਨੂੰ ਕੁੱਟਣ ਤੇ ਆਉਂਦੇ ਆ, ਤੁਹਾਨੂੰ ਮਾਰਨ ਤੇ ਆਉਂਦੇ ਆ। ਕਿ ਬੰਦਾ ਹੁਣ ਇੱਕ ਡਾਕਟਰ ਆ, ਉਹਦੇ ਕੋਲ ਪੰਜ ਸੌ ਪੇਸ਼ੈਂਟ ਆ ਜਾਂ ਪੰਜਾਹ ਪੇਸ਼ੈਂਟ ਆ, ਤਾਂ it will take time to provide the treatment, ਠੀਕ ਹੈ। ਤੇ ਲੋਕਾਂ ਕੋਲ ਇੰਨਾ ਪੇਸ਼ੈਂਸ ਨਹੀਂ ਹੈਗਾ ਕਿ ਉਹ ਦੋ ਮਿੰਟ ਵੇਟ ਕਰਨ। ਇਸ ਕਰਕੇ ਇਹ ਸਿਕਿਉਰਿਟੀ ਰੀਜ਼ਨ ਬਹੁਤ ਵੱਡੀ ਪ੍ਰਾਇਓਰਟੀ ਹੈ ਸਾਡੀ। ਇਸੇ ਕਰਕੇ ਇਹ ਜੋ ਇਨਸੀਡੈਂਟ ਹੋਇਆ ਵੈਸਟ ਬੰਗਾਲ ਦੇ ਵਿੱਚ, ਜੋ ਕਿ ਬਹੁਤ ਹੀ ਅਫਸੋਸਜਨਕ ਹੈਗਾ, ਅਸੀਂ ਸਾਰੇ medical faculty, medical student, medical resident ਇਹਦੀ ਦਿਲੋਂ ਕੀ ਅੰਦਰੋਂ ਆਪਣੀ ਆਤਮਾ ਨਾਲ ਇਹਦੀ ਨਿੰਦਾ ਕਰਦੇ ਹਾਂ ਤੇ ਪੂਰੇ ਦੇਸ਼ ਦੇ ਨਾਲ ਅਸੀਂ ਸਪੋਰਟ ਕਰਦੇ ਹਾਂ ਤੇ ਉਹਨਾਂ ਦੇ ਕਾਤਲਾਂ ਤੋਂ ਜਲਦੀ ਤੋਂ ਜਲਦੀ ਸਜ਼ਾ ਦਿੱਤੀ ਜਾਵੇ।
ਡਾਕਟਰ ਸਾਹਿਬ, ਇੱਕ ਇਹ ਵੀ ਗੱਲ ਬੜੀ ਅ, ਮੈਂ ਕਹਾਂਗਾ ਦੁਖਦਾਈ ਹੈ, ਕਿਉਂਕਿ ਲੋਕ ਇੱਕ ਪਾਸੇ ਚਲੋ ਬਹੁਤ ਸਾਰੇ ਲੋਕ ਨੇ ਉਹ ਅੱਗੇ ਆ ਰਹੇ ਨੇ, ਡਾਕਟਰਾਂ ਦਾ ਸਾਥ ਦੇ ਰਹੇ ਨੇ, ਉਸ ਮਹਿਲਾ ਡਾਕਟਰ ਦੇ ਇਨਸਾਫ ਦਿਵਾਉਣ ਦੇ ਲਈ ਸੜਕਾਂ ਤੇ ਵੀ ਉਤਰ ਰਹੇ ਨੇ ਲੋਕ ਬਹੁਤ ਸਾਰੇ, ਪਰ ਕੁਝ ਲੋਕ ਅਜੇ ਵੀ ਕਹਿ ਰਹੇ ਨੇ ਡਾਕਟਰਾਂ ਨੂੰ ਹੜਤਾਲ ਨਹੀਂ ਕਰਨੀ ਚਾਹੀਦੀ ਸੀ, ਉਹਦੇ ਨਾਲ ਜਿਹੜੇ ਮਰੀਜ਼ ਨੇ ਉਹਨਾਂ ਦਾ ਇਲਾਜ ਪੈਂਡਿੰਗ ਪੈ ਜਾਵੇਗਾ, ਪਿੱਛੇ ਪੈ ਜਾਵੇਗਾ, ਬਹੁਤ ਸਾਰੇ ਨੁਕਸਾਨ ਹੋਣਗੇ ਇਸ ਹੜਤਾਲ ਦੇ ਨਾਲ। ਪਰ ਤੁਹਾਨੂੰ ਨਹੀਂ ਲੱਗਦਾ ਵੀ ਲੋਕਾਂ ਨੂੰ ਤਾਂ ਖੁਦ ਅੱਗੇ ਆਉਣਾ ਚਾਹੀਦਾ, ਕਿਉਂਕਿ ਉਹ ਵੀ ਇਸ ਦੇਸ਼ ਦੀ ਬੇਟੀ ਸੀ? ਜਦੋਂ ਅਸੀਂ ਕੋਈ ਅ, ਦੇਸ਼ ਦੀ ਧੀ, ਕਿਸੇ ਸਟੇਟ ਦੀ ਧੀ, ਕਿਸੇ ਸ਼ਹਿਰ ਦੀ ਧੀ ਕੋਈ ਮੈਡਲ ਜਿੱਤ ਕੇ ਲੈ ਕੇ ਆਉਂਦੀ ਹੈ, ਕਿਸੇ ਵੀ ਅ, ਮੈਂ ਕਹਿ ਲਵਾਂ ਕਿ ਖੇਤਰ ਦੇ ਵਿੱਚ ਨਾਮਣਾ ਖੱਟਦੀ ਹੈ, ਉਦੋਂ ਕਹਿ ਦਿੰਦੇ ਕਿ ਦੇਸ਼ ਦੀ ਧੀ ਹੈ, ਪਰ ਇਹ ਵੀ ਤਾਂ ਦੇਸ਼ ਦੀ ਧੀ ਸੀ।
ਲੋਕਾਂ ਨੂੰ ਤਾਂ ਦੇਖੋ ਜੀ, ਮੇਰੀ ਇਹ ਅਪੀਲ ਹੈ ਕਿ ਤੁਸੀਂ ਡਾਕਟਰ ਨੂੰ ਮਾੜਾ ਸੋਚਣ ਦੀ ਜਗ੍ਹਾ ਇਹ ਸੋਚੋ ਕਿ ਉਹਨੇ ਤੁਹਾਡੇ ਕਿੰਨੇ ਲੋਕਾਂ ਦੀ ਕਿੰਨੀ ਵਾਰੀ ਜਾਨ ਬਚਾਈ ਹੋਣੀ ਹੈ। ਮੈਂ ਇਸ ਐਮਰਜੈਂਸੀ 'ਚ ਕੰਮ ਕੀਤਾ, ਮੈਂ ਜ਼ਿਆਦਾ ਨਹੀਂ ਕਹਿੰਦਾ, ਤਿੰਨ ਸਾਲ ਦੇ ਵਿੱਚ ਜੇ ਰੋਜ਼ ਵੀ ਇੱਕ ਦੋ ਜਾਨਾਂ ਬਚਾਈਆਂ ਤਾਂ ਮੈਨੂੰ ਇੰਨਾ ਕੁ ਤਾਂ ਹੈ ਕਿ ਮੈਂ ਆਪਣੀ ਜਾਨ ਦਾ ਇਹ ਸੋਚ ਸਕਾਂ ਕਿ ਤੁਸੀਂ ਮੇਰੀ ਜਾਨ ਲਈ ਵੀ ਖੜ੍ਹੇ ਹੋ। ਰਹੀ ਉਹ ਗੱਲ ਉਸ ਬੱਚੀ ਦੀ, ਹੁਣ ਆਪਣੀ ਮੰਨੂ ਭਾਕਰ ਜੇ ਦੋ ਮੈਡਲ ਜਿੱਤ ਕੇ ਆਈ ਹੈ, ਆਪਾਂ ਉਹਦੇ ਲਈ ਕਿੰਨੀ ਖੁਸ਼ੀ ਮਨਾਈ ਹੈ ਨਾ। ਉਹ ਵੀ ਕਿਸੇ ਦੀ ਬੱਚੀ ਸੀ ਨਾ, ਉਹ ਵੀ ਪੜ੍ਹ ਲਿਖ ਕੇ ਇੱਥੇ ਪਹੁੰਚੀ। ਇਹ ਜਿਹੜਾ ਫੀਲਡ ਹੈ, ਇਹ ਵੀ ਇੱਕ ਫੀਲਡ ਹੈ ਨਾ, ਕੋਈ ਆਮ ਸਾਨੂੰ ਇਸ ਤਰ੍ਹਾਂ ਤਾਂ ਹੈ ਨਹੀਂ ਵੀ ਕੋਈ ਹੱਥ 'ਚ ਡਿਗਰੀ ਫੜਾ ਦਿੰਦਾ ਵੀ ਕਾਕਾ ਜੀ ਤੁਸੀਂ ਡਾਕਟਰ ਬਣ ਜਾਓ। ਇਹ ਤਪੱਸਿਆ ਹੁੰਦੀ ਆ। ਮੈਨੂੰ ਚੌਦਾਂ ਸਾਲ ਦੀ ਪੜ੍ਹਾਈ ਕੀਤੀ ਹੈ, ਫਿਰ ਮੈਂ ਜਾ ਕੇ ਇੱਥੇ ਹੁਣ ਇਸ ਟਾਈਮ ਜਿਹੜਾ ਕੋਰਸ ਹੈ ਡੀਐਮ ਹੈਪੇਟੋਲੋਜੀ ਦਾ, ਉਹ ਕਰ ਰਿਹਾ। ਇਹ ਇੰਨੀ ਦਿਨ ਰਾਤ ਦੀ ਮਿਹਨਤ ਹੁੰਦੀ ਹੈ, ਫਿਰ ਜਾ ਕੇ ਬੰਦਾ ਡਾਕਟਰ ਬਣ ਪਾਉਂਦਾ। ਅਤੇ ਇਹ ਬੱਚੀ ਜਿਹੜੀ ਤੁਸੀਂ, ਚਲੋ ਤੁਸੀਂ ਜੇ ਡਾਕਟਰ ਲਈ ਨਹੀਂ ਵੀ ਸੋਚਦੇ, ਤੁਸੀਂ ਡਾਕਟਰ ਦਾ ਸ਼ਬਦ ਹਟਾ ਕੇ ਵੇਖ ਲਓ, ਇੱਕ ਲੜਕੀ ਨਾਲ ਇੰਨਾ ਜ਼ਬਰ ਜਨਾਹ ਹੋਇਆ, ਉਹਦੇ ਪੋਸਟਮਾਰਟਮ ਦੇ ਵਿੱਚ ਤੁਸੀਂ ਦੇਖਿਆ ਕੀ ਕੁਝ ਹੋਇਆ। ਤੁਸੀਂ ਆਪਣੇ ਉੱਤੇ ਲੈ ਕੇ ਦੇਖ ਲਓ ਵੀ ਤੁਹਾਡੀ ਬੇਟੀ ਹੁੰਦੀ ਤਾਂ ਤੁਸੀਂ ਕੀ ਕਰਦੇ ਉਹਦੇ ਲਈ।
ਜੇਕਰ ਅਜੇ ਵੀ ਇਨਸਾਫ ਨਹੀਂ ਮਿਲਦਾ ਇਸ ਤਰੀਕੇ ਦੇ ਨਾਲ ਤੁਸੀਂ, ਕਿਉਂਕਿ ਕਾਫੀ ਦਿਨ ਹੋ ਗਏ ਡਾਕਟਰ ਲਗਾਤਾਰ ਸੰਘਰਸ਼ ਕਰ ਰਹੇ ਨੇ, ਅੱਜ ਸੂਬੇ ਭਰ ਦੇ ਵਿੱਚ, ਪੰਜਾਬ ਦੇ ਵਿੱਚ ਵੀ ਡਾਕਟਰ ਸਟ੍ਰਾਈਕ ਤੇ ਨੇ, ਜੇ ਅਜੇ ਵੀ ਇਨਸਾਫ ਨਹੀਂ ਮਿਲਦਾ ਇਹ ਜੰਗ ਜਾਰੀ ਰਹੇਗੀ?
ਦੇਖੋ, ਇਹ ਜੇ ਇਹ ਹਜੇ ਵੀ ਸਾਨੂੰ ਇਨਸਾਫ ਨਹੀਂ ਮਿਲਦਾ, ਜਿਵੇਂ ਵੈਸਟ ਬੰਗਾਲ ਦੇ ਵਿੱਚ ਹੋਇਆ, ਕਈ ਲੋਕ ਤਾਂ ਕਹਿ ਰਹੇ ਨੇ ਕਿ ਜੋ ਪੋਸਟਮਾਰਟਮ ਰਿਪੋਰਟ ਦੇ ਹਿਸਾਬ ਨਾਲ ਉਹ ਇੱਕ ਬੰਦੇ ਦਾ ਕੰਮ ਹੋ ਹੀ ਨਹੀਂ ਸਕਦਾ। ਬਹੁਤ ਸਾਰੇ ਲੋਕ, ਬਹੁਤ ਪੋਲੀਟੀਕਲ ਤੱਤ ਨੇ ਜਿਹੜੇ ਕਿ ਸ਼ੀਲਡ ਕਰਨਾ ਚਾਹੁੰਦੇ ਨੇ ਜਿਹੜੇ ਅਸਲੀ ਗੁਨੇਗਾਰ ਨੇ। ਕੁਝ ਲੋਕ ਸਾਡੇ ਧਿਆਨ ਦੇ ਵਿੱਚ ਇਹ ਵੀ ਆਏ ਨੇ ਕਿ ਕੁਝ ਲੋਕ ਇੰਡੀਆ ਛੱਡ ਕੇ ਬਾਹਰ ਭੱਜ ਗਏ ਨੇ ਇਨਵੈਸਟੀਗੇਸ਼ਨ ਤੋਂ ਡਰਦੇ ਹੋਏ। ਫਿਰ ਤੁਸੀਂ ਉਸ ਪ੍ਰਿੰਸੀਪਲ ਦਾ ਕੀ ਕੀਤਾ ਜਿਸ ਪ੍ਰਿੰਸੀਪਲ ਨੂੰ ਤੁਸੀਂ ਸਸਪੈਂਡ ਕਰਨਾ ਚਾਹੀਦਾ ਸੀਗਾ, ਉਸ ਪ੍ਰਿੰਸੀਪਲ ਨੂੰ ਤੁਸੀਂ ਹੋਰ ਵੱਡੇ ਕਾਲਜ ਦੇ ਅਥਾਰਟੀ ਦੇ ਦਿੱਤੀ ਹੈ। ਇਹ ਸਭ ਚੀਜ਼ਾਂ ਦੇਖ ਕੇ ਡਾਕਟਰਾਂ ਦਾ ਮਨੋਬਲ ਬਹੁਤ ਟੁੱਟ ਗਿਆ, ਦਿਲ ਟੁੱਟ ਗਿਆ ਸਾਡਾ ਇਸ ਦੇਸ਼ ਤੋਂ, ਇਸ ਦੇਸ਼ ਦੇ ਹਾਲਾਤਾਂ ਤੋਂ, ਦੇਸ਼ ਦੇ ਸਿਸਟਮ ਤੋਂ। ਉਹ ਸ਼ੁਕਰ ਹੈ ਜਿਹੜਾ ਕੋਰਟ ਨੇ ਆਪਣੇ ਹੱਥਾਂ ਦੇ ਵਿੱਚ ਮੈਟਰ ਲੈ ਕੇ ਸੀਬੀਆਈ ਨੂੰ ਸੌਂਪ ਦਿੱਤਾ। ਜੇ ਤੁਸੀਂ ਸਾਡੇ ਨਾਲ ਇਦਾਂ ਹੀ ਕਰੋਗੇ ਤੇ ਅਸੀਂ ਕਿਵੇਂ ਵਿਸ਼ਵਾਸ ਜਤਾ ਸਕਦੇ ਹਾਂ ਤੁਹਾਡੇ ਵਿੱਚ?
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਸ਼ੁਕਰੀਆ ਜੀ।
ਸੋ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਸਾਰੇ ਮਾਮਲੇ ਸੰਬੰਧੀ ਕਿ ਕਿਸ ਤਰੀਕੇ ਦੇ ਨਾਲ ਡਾਕਟਰਾਂ ਦੇ ਵਿੱਚ ਰੋਸ਼ ਹੈ ਜਿਹੜਾ ਉਹ ਲਗਾਤਾਰ ਪਾਇਆ ਜਾ ਰਿਹਾ। ਉਮੀਦ ਕਰਦੇ ਹਾਂ ਕਿ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਇਸ ਸਾਰੇ ਗੰਭੀਰ ਮੁੱਦੇ ਨੂੰ ਸਮਝਣਗੀਆਂ ਤੇ ਇਹਨਾਂ ਦੀਆਂ ਡਿਮਾਂਡਾਂ ਜਿਹੜੀਆਂ ਨੇ ਜਾਂ ਫਿਰ ਉਸ ਪੀੜਤ ਲੜਕੀ ਨੂੰ ਜਿਹੜਾ ਇਨਸਾਫ ਹੈ ਉਹ ਜ਼ਰੂਰ ਦਿਵਾਇਆ ਜਾਵੇਗਾ। ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਜ਼ਰੂਰ ਉਸ ਲੜਕੀ ਨੂੰ, ਉਸ ਡਾਕਟਰ ਨੂੰ ਇਨਸਾਫ ਦਿਵਾਉਣ ਦੇ ਲਈ ਅੱਗੇ ਆਓ ਤੇ ਇਹਨਾਂ ਡਾਕਟਰਾਂ ਦਾ ਸਾਥ ਦਿਓ। ਜਲਦ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।